ਘਰ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਇਸ ਦਰਮਿਆਨ ਜਿੰਨਾ ਕੈਸ਼ ਘਰ ਦੇ ਵਿੱਚ ਪਿਆ ਹੁੰਦਾ, ਉਸ ਨੂੰ ਵੇਖ ਕੇ ਪੁਲਿਸ ਅਧਿਕਾਰੀਆਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਦਰਅਸਲ 5.5 ਕਰੋੜ ਦਾ ਕੈਸ਼ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ। ਇਸ ਤੋਂ ਇਲਾਵਾ 106 ਕਿਲੋ ਸੋਨਾ ਅਤੇ ਚਾਂਦੀ ਵੀ ਬਰਾਮਦ ਕੀਤੀ ਗਈ ਹੈ। ਤਾਂ ਇਸ ਕਦਰ ਜੋ ਹੈ ਬੇਹਿਸਾਬ ਖਜ਼ਾਨਾ ਇੱਕ ਸੁਨਿਆਰੇ ਦੇ ਘਰ ਦੇ ਵਿੱਚ ਰੱਖਿਆ ਹੋਇਆ ਸੀ, ਜਿੱਥੇ ਕਿ 103 ਕਿਲੋ ਚਾਂਦੀ ਦੇ ਗਹਿਣੇ, ਇਸ ਤੋਂ ਇਲਾਵਾ 3 ਕਿਲੋ ਸੋਨਾ ਤੇ 5.5 ਕਰੋੜ ਦਾ ਕੈਸ਼ ਬਰਾਮਦ ਕੀਤਾ ਗਿਆ। ਕੈਸ਼ ਇੰਨਾ ਜ਼ਿਆਦਾ ਸੀ ਕਿ ਪੁਲਿਸ ਨੂੰ ਟੇਬਲ ਮੰਗਾਉਣੇ ਪਏ ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਟੇਬਲ ਦੇ ਉੱਤੇ ਕੈਸ਼ ਦੇ ਢੇਰ ਲਗਾ ਕੇ ਰੱਖੇ ਹੋਏ ਨੇ। ਤਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੁਲਿਸ ਦੀ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਹ ਕਾਰਵਾਈ ਕੀਤੀ ਗਈ। ਇੱਕ ਸੁਨਿਆਰੇ ਦੇ ਘਰ ਦੇ ਵਿੱਚ ਰੇਡ ਕੀਤੀ ਗਈ, ਜਿੱਥੋਂ ਕਿ 5.5 ਕਰੋੜ ਦਾ ਕੈਸ਼, 3 ਕਿਲੋ ਸੋਨਾ, 103 ਕਿਲੋ ਚਾਂਦੀ ਦੇ ਗਹਿਣੇ, ਇਸ ਤੋਂ ਇਲਾਵਾ ਜੋ ਹੈ ਵੱਡੀ ਗਿਣਤੀ ਦੇ ਵਿੱਚ ਹੋਰ ਵੀ ਚਾਂਦੀ ਦਾ ਸਮਾਨ ਬਰਾਮਦ ਕੀਤਾ ਗਿਆ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਜਦੋਂ ਪੁਲਿਸ ਨੇ ਰੇਡ ਕੀਤੀ ਘਰ ਦੇ ਵਿੱਚ ਤਾਂ ਪੁਲਿਸ ਵੀ ਹੱਕੀ ਬੱਕੀ ਰਹਿ ਗਈ। ਤਾਂ ਇਸ ਜੋ ਸਟੋਲਸ ਲੱਗੀਆਂ ਹੋਈਆਂ ਨੇ, ਇਸ ਦੇ ਉੱਤੇ ਨੋਟਾਂ ਦੇ ਬੰਡਲ ਪਏ ਹੋਏ ਵਿਖਾਈ ਦੇ ਰਹੇ ਨੇ ਅਤੇ ਨਾਲ ਹੀ ਗਹਿਣੇ ਇੰਨੇ ਜ਼ਿਆਦਾ ਸਨ ਕਿ ਪੁਲਿਸ ਨੂੰ ਕਈ ਲਿਫਾਫੇ ਮੰਗਾਉਣੇ ਪਏ ਇਹਨਾਂ ਗਹਿਣਿਆਂ ਨੂੰ ਪਾ ਕੇ ਰੱਖਣ ਦੇ ਲਈ। ਤਾਂ ਤਕਰੀਬਨ ਪੰਜ ਢੇਰ ਤੁਸੀਂ ਵੇਖ ਸਕਦੇ ਹੋ ਵੱਡੇ ਵੱਡੇ ਇਸ ਵੇਲੇ ਇਸ ਟੇਬਲ ਦੇ ਉੱਤੇ ਲੱਗੇ ਹੋਏ ਨੇ। ਦੂਜੇ ਟੇਬਲ ਦੇ ਉੱਤੇ ਸੋਨੇ ਅਤੇ ਚਾਂਦੀ ਦੇ ਗਹਿਣੇ ਪਏ ਹੋਏ ਨੇ ਤੇ ਜੇਕਰ ਇਸ ਤਮਾਮ ਸਮਾਨ ਦੀ ਕੁੱਲ ਕੀਮਤ ਦੀ ਗੱਲ ਕੀਤੀ ਜਾਵੇ ਤਾਂ 7.7 60 ਕਰੋੜ ਰੁਪਏ ਇਸ ਦੀ ਕੀਮਤ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਭਾਰੀ ਮਾਤਰਾ ਦੇ ਵਿੱਚ ਇਹ ਨਕਦੀ ਅਤੇ ਗਹਿਣੇ ਬਰਾਮਦ ਕੀਤੇ ਗਏ ਨੇ। ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ, ਉਸ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ, ਅਜਿਹੇ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਕੈਸ਼ ਅਤੇ ਗਹਿਣੇ ਘਰ ਦੇ ਵਿੱਚ ਰੱਖੇ ਹੋਏ ਸਨ। ਪੁਲਿਸ ਨੂੰ ਪਤਾ ਲੱਗਦਾ ਹੈ, ਪੁਲਿਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ ਤਾਂ ਢੇਰਾਂ ਦੇ ਢੇਰ ਹੀ ਨੋਟਾਂ ਦੇ ਬਰਾਮਦ ਕੀਤੇ ਜਾਂਦੇ ਨੇ, ਜਿਸ ਨੂੰ ਵੇਖ ਕੇ ਪੁਲਿਸ ਵੀ ਹੱਕੀ ਬੱਕੀ ਰਹਿ ਜਾਂਦੀ ਹੈ। ਇਸ ਤੋਂ ਇਲਾਵਾ 3 ਕਿਲੋ ਸੋਨਾ ਅਤੇ 103 ਕਿਲੋ ਚਾਂਦੀ ਦੇ ਗਹਿਣੇ ਤੇ 68 ਚਾਂਦੀ ਦੀਆਂ ਛੜਾਂ ਵੀ ਜਿਹੜੀਆਂ ਨੇ ਬਰਾਮਦ ਕੀਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ। ਤਾਂ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਿਸ ਤਰ੍ਹਾਂ ਵਿਆਹਾਂ ਦੇ ਵਿੱਚ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੁੰਦੀਆਂ ਨੇ, ਠੀਕ ਉਸੇ ਤਰ੍ਹਾਂ ਪੁਲਿਸ ਨੇ ਜਦੋਂ ਘਰ ਦੇ ਵਿੱਚ ਰੇਡ ਕੀਤੀ ਤਾਂ ਇਹ ਟੇਬਲ ਮੰਗਾਉਣੇ ਪਏ ਤੇ ਇਹਨਾਂ ਟੇਬਲਾਂ ਦੇ ਉੱਤੇ ਨੋਟਾਂ ਦੇ ਵੱਡੇ ਵੱਡੇ ਬੰਡਲਾਂ ਦੇ ਢੇਰ ਲਗਾ ਦਿੱਤੇ ਗਏ। 5 ਤੋਂ 6 ਦੇ ਕਰੀਬ ਇਹ ਨੋਟਾਂ ਦੇ ਬੰਡਲਾਂ ਦੇ ਜੋ ਵੱਡੇ ਵੱਡੇ ਢੇਰ ਲਗਾਏ ਗਏ। ਇੱਥੋਂ ਤੱਕ ਕਿ ਨੋਟ ਇੰਨੇ ਜ਼ਿਆਦਾ ਸਨ ਕਿ ਪੁਲਿਸ ਨੂੰ ਨੋਟ ਗਿਣਨ ਵਾਲੀ ਮਸ਼ੀਨ ਵੀ ਮੰਗਾਉਣੀ ਪਈ ਹੈ। ਤਾਂ ਇਸ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਸੁਨਿਆਰੇ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਤਾਂ ਕਿਸ ਤਰ੍ਹਾਂ ਨੋਟ ਬਰਾਮਦ ਕੀਤੇ ਗਏ ਨੇ, ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਸਕਦੇ ਹੋ। ਦੋ ਟੇਬਲ ਲੱਗੇ ਹੋਏ ਨੇ, ਇੱਕ ਟੇਬਲ ਦੇ ਉੱਤੇ 5 ਤੋਂ 6 ਦੇ ਕਰੀਬ ਨੋਟਾਂ ਦੇ ਬੰਡਲ ਨੇ ਤੇ ਦੂਜੇ ਟੇਬਲ ਦੇ ਉੱਤੇ ਲਿਫਾਫਿਆਂ ਦੇ ਵਿੱਚ, ਡੱਬਿਆਂ ਦੇ ਵਿੱਚ ਸੋਨੇ ਅਤੇ ਚਾਂਦੀ ਦੇ ਗਹਿਣੇ ਰੱਖੇ ਗਏ ਨੇ। ਤੇ ਇਹ ਸਾਰੇ ਸਮਾਨ ਦੀ ਜੇਕਰ ਕੁੱਲ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਕੀਮਤ ਜੋ 7 ਕਰੋੜ 60 ਲੱਖ ਰੁਪਏ ਦੱਸੀ ਜਾ ਰਹੀ ਹੈ। ਤਾਂ ਚੋਣ ਜ਼ਾਬਤਾ ਲੱਗਿਆ ਹੋਇਆ, ਅਜਿਹੇ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਕੈਸ਼ ਘਰੇ ਕਿਉਂ ਰੱਖਿਆ ਹੋਇਆ ਸੀ? ਹਾਲਾਂਕਿ ਜਿਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਘਰ ਦੇ ਵਿੱਚ ਰੇਡ ਕੀਤੀ ਗਈ ਹੈ, ਉਹ ਕਿੱਤੇ ਵਜੋਂ ਸੁਨਿਆਰਾ ਦੱਸਿਆ ਜਾ ਰਿਹਾ ਹੈ, ਪਰ ਇੰਨੀ ਵੱਡੀ ਤਾਦਾਦ ਦੇ ਵਿੱਚ ਗਹਿਣੇ ਅਤੇ ਕੈਸ਼ ਘਰ ਦੇ ਵਿੱਚ ਰੱਖਣਾ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੋਈ ਅਧਿਕਾਰਿਕ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ ਨਰੇਸ਼ ਜਿਹੜਾ ਕਿ ਕਿੱਤੇ ਵਜੋਂ ਸੁਨਿਆਰਾ ਹੈ, ਉਸ ਦੇ ਘਰ ਦੇ ਵਿੱਚ ਇਹ ਰੇਡ ਕੀਤੀ ਗਈ ਹੈ। ਤਾਂ ਮਾਮਲਾ ਕਰਨਾਟਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੇਲਾਰੀ ਸ਼ਹਿਰ ਦੇ ਵਿੱਚ ਇੱਕ ਸੁਨਿਆਰੇ ਦੇ ਟਿਕਾਣਿਆਂ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਤੇ ਜੋ ਚੀਜ਼ਾਂ ਘਰ ਦੇ ਵਿੱਚੋਂ ਮਿਲਦੀਆਂ ਨੇ ਉਸ ਨੂੰ ਦੇਖ ਕੇ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ। 5 ਕਰੋੜ 60 ਲੱਖ ਰੁਪਏ ਦਾ ਕੈਸ਼ ਬਰਾਮਦ ਕੀਤਾ ਗਿਆ, 3 ਕਿਲੋ ਸੋਨੇ ਦੇ ਗਹਿਣੇ ਤੇ 103 ਕਿਲੋ ਚਾਂਦੀ ਦੇ ਗਹਿਣੇ ਤੇ 68 ਚਾਂਦੀ ਦੀਆਂ ਛੜਾਂ ਵੀ ਬਰਾਮਦ ਕੀਤੀਆਂ ਜਾਂਦੀਆਂ ਨੇ। ਕੁੱਲ ਕੀਮਤ ਜਿਹੜੀ ਹੈ 7 ਕਰੋੜ 60 ਲੱਖ ਰੁਪਏ ਇਸ ਦੀ ਦੱਸੀ ਜਾ ਰਹੀ ਹੈ। ਤਾਂ ਇਸ ਸੁਨਿਆਰੇ ਨੂੰ ਜੋ ਹੈ ਹਿਰਾਸਤ ਦੇ ਵਿੱਚ ਲੈ ਲਿਆ ਹੈ, ਨਕਦੀ ਅਤੇ ਗਹਿਣੇ ਵੀ ਬਰਾਮਦ ਕਰ ਲਏ ਗਏ ਨੇ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜਿੱਥੇ ਪੁਲਿਸ ਦੇ ਵੱਲੋਂ ਧਾਰਾ 98 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਨਾਲ ਹੀ ਇਸ ਸਾਰੇ ਘਟਨਾਕ੍ਰਮ ਦੀ ਜਾਣਕਾਰੀ ਇਨਕਮ ਟੈਕਸ ਵਿਭਾਗ ਨੂੰ ਵੀ ਭੇਜਣ ਦੀ ਗੱਲ ਜਿਹੜੀ ਹੈ ਪੁਲਿਸ ਦੇ ਵੱਲੋਂ ਕਹੀ ਜਾ ਰਹੀ ਹੈ।